ਇਹ ਹੈ ਮਨਦੀਪ ਕਹਿੰਦੇ ਬਲਦਰਾਂ ਵਾਲਾ, ਉਰਲੇ ਪਾਸੇ ਟੀਮ ਕਹਿੰਦੇ ਜੰਗੀਆਣੇ ਦੀ ਹੈ, ਪਰਲੇ ਪਾਸੇ ਮੁੰਡੇ ਕਹਿੰਦੇ ਖੇਤਾਂ ਵਾਲੀ ਸਾਈਡ ਗੁਰੂ ਸਰੀਏ ਚਲੇ ਗਏ ਹੈ। ਬੀਣਾ ਜਖੇਪਲ ਦੀ ਧਰਤੀ ਦਾ ਕਹਿੰਦੇ ਉਰਲੀ ਕੰਨੀ ਤੇ ਲੱਗਿਆ ਹੋਇਆ ਹੈ। ਰਾਣੇ ਵਰਗੇ ਤਿਆਰ ਹੈ, ਚੌਂ ਦੀ ਸਟਾਪ ਲਾਈਨ ਹੈ। ਬਲਰਾਂ ਦਾ ਮਨਦੀਪ ਪਹਿਲਾ ਡੇਢ ਨੰਬਰ ਕਹਿੰਦੇ ਆਪਣੀ ਟੀਮ ਦੇ ਹਿੱਸੇ ਵਿੱਚ ਜੋੜਦਾ ਹੋਇਆ ਹੈ, ਤਗੜਾ ਨੰਬਰ।
ਐਨ ਕਹਿੰਦੇ ਡੇਢ ਨੰਬਰ ਜੰਗੀਆਣੇ ਦੀ ਟੀਮ ਦੇ ਖਾਤੇ 'ਚ ਜੋੜ ਦਿੱਤਾ ਹੈ। ਆ ਇਹ ਕਹਿੰਦੇ ਗੁਰੂਸਰੀਏ ਘੋੜਾ ਨੌਜਵਾਨ ਕਬੱਡੀ ਪਾਉਣ ਦੇ ਲਈ ਹੰਨਿਆਂ ਦੇ ਦਰਮਿਆਨ ਤਿਆਰ ਹੈ। ਦੋਨੇ ਹੱਥ ਜੋੜ ਕੇ ਧਿਆਵਾ ਰੱਬ ਨੂੰ, ਬਾਜ ਵਾਲੀ ਅੱਖ ਨਾਲ ਦੇਖਿਆ ਸਭ ਨੂੰ। ਗੁਰੂਸਰੀਏ ਘੋੜੇ ਦੀ ਕਬੱਡੀ ਹੈ। ਇੱਕ ਪਾਸੇ ਕਹਿੰਦੇ ਜੰਗੀਆਣੇ ਦਾ ਜੱਟ ਗੁਰਪ੍ਰੀਤ ਸਿੰਘ ਹੈ, ਇੱਕ ਕੰਨੀ ਤੇ ਕੁਲਵਿੰਦਰ ਸਿੰਘ ਹੈ, ਵਿਚਕਾਰ ਮਿੰਟੂ ਹੈ। ਆ ਜਾਫੀ ਕਹਿੰਦੇ ਸਕਾਰਪੀਓ ਗੱਡੀ ਨਾਲ ਸਨਮਾਨਿਆ ਗਿਆ ਹੈ। ਲਓ ਇਸ ਵੇਲੇ ਘੋੜਾ ਨੌਜਵਾਨ ਇੱਕ ਤਗੜਾ ਨੰਬਰ ਆਪਣੀ ਟੀਮ ਲਈ ਜੋੜਦਾ ਆਇਆ। ਅਗਲੀ ਰੇਡ ਸੰਟੀ ਘਰਾਚੋ ਵਾਲਾ ਪਾ ਰਿਹਾ ਹੈ।
ਲਓ ਸ਼ੈਂਟੀ ਘਰਾਚੋਂ ਜੇ ਮਿੰਟੂ ਜੱਫਾ ਲਾਵੇਗਾ ਗੁਰਦੀਪ ਸਿੱਧੂ ਵੱਲੋਂ ਕਹਿੰਦੇ ਪੰਜ ਸੌ ਦੇ ਵੱਡੇ ਮਾਣ ਪਿਆਰ ਕਹਿੰਦੇ ਦਿੱਤੇ ਜਾਣਗੇ। ਆਓ ਸਾਹਮਣੇ ਖੇਡ ਮੈਦਾਨ ਦੇ ਵਿੱਚ ਇਹਨੂੰ ਬਲੱਡ ਦੇ ਵਿੱਚ ਕਬੱਡੀ ਮਿਲੀ ਹੈ, ਇਹਨੂੰ ਖੂਨ ਦੇ ਵਿੱਚ ਕਬੱਡੀ ਮਿਲੀ ਹੈ। ਘਰਾਚੋਂ ਵਾਲਾ ਸੋਮਾ ਬਹੁਤ ਤਕੜੀ ਕਬੱਡੀ ਖੇਡਿਆ ਮੇਰੇ ਮਿੱਤਰੋ। ਲਓ ਘਰਾਚੋਂ ਵਾਲਾ ਸ਼ੈਂਟੀ ਖੇਡ ਆਇਆ ਇੰਗਲੈਂਡ ਦੇ ਖੇਡ ਮੈਦਾਨਾਂ ਵਿੱਚ ਮੇਰੇ ਮਿੱਤਰੋ। ਗੱਲਾਂ ਹੋਈਆਂ ਨਿਊਜ਼ੀਲੈਂਡ ਦੀਆਂ, ਪਾ ਰਿਹਾ ਕਬੱਡੀ ਮੁੰਡਾ ਸੰਗਰੂਰੀ ਹੈ, ਘਰਾਚੋਂ ਪਿੰਡ, ਮੇਲੇ ਵਾਲਾ ਪਿੰਡ ਨਹੀਂ ਘਰਾਚੋਂ ਸੁਣੀਦਾ, ਮੇਲੇ ਵਾਲਾ ਪਿੰਡ ਨਹੀਂ ਘਰਾਚੋਂ ਸੁਣੀਦਾ। ਲੱਗ ਗਿਆ ਜੱਫਾ, ਹੋ ਗਈ ਬੱਲੇ ਬੱਲੇ ਛੰਨਾ ਗੁਲਾਬ ਸਿੰਘ ਵਾਲੇ ਦੇ ਮੇਲੇ ਤੇ ਮੇਰੇ ਮਿੱਤਰੋ। ਕਬੱਡੀ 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 ਕਬੱਡੀ।
ਲਾ ਉਸ ਵੇਲੇ ਕਹਿੰਦੇ ਘਰਾਚੋ ਵਾਲਾ ਹੈ। ਆ ਖਿਡਾਰੀ ਇਸ ਵੇਲੇ ਬੁਲਟ ਨੌਜਵਾਨ ਕਬੱਡੀ ਪਾਉਣ ਦੇ ਲਈ ਤਿਆਰ ਹੈ। ਜੰਗੀਆਣੇ ਦੇ ਗੁਰਪ੍ਰੀਤ ਵਰਗੇ, ਕੁਲਵਿੰਦਰ ਵਰਗੇ, ਮਿੰਟੂ ਵਰਗੇ ਚਾਰ ਜੱਫੀ ਤਿਆਰ ਹੈ। ਕੀ ਰਣਨੀਤੀ ਹੈ ਵੀ ਆ ਖਿਡਾਰੀ ਨੂੰ ਕਿੱਥੋਂ ਡੱਕਣ, ਕਿੱਥੋਂ ਲਾ ਕੇ ਜੱਫਾ ਮੇਰੇ ਵੀਰੋ ਬੱਲੇ ਬੱਲੇ ਕਰਵਾਉਣੀ ਹੈ। ਪਰ ਬੁਲਟ ਲੈ ਕੇ ਨੰਬਰ ਵਾਪਸ ਆ ਗਿਆ ਮਨਦੀਪ ਸਿੰਘ ਬੱਲਰ ਵਾਲੇ ਦੀ ਰੇਡ।
ਲਓ ਬੱਲਰ ਵਾਲਾ ਮਨਦੀਪ ਹੈ, ਅੱਜ ਜੰਗੀ ਵਾਲਿਆਂ ਨੇ ਚੋਣ ਕੀਤੀ ਆ ਘਰਾਚੋਂ ਵਾਲੇ ਸ਼ਿੰਟੀ ਦੀ ਤੇ ਕਹਿੰਦੇ ਬੱਲਰ ਵਾਲੇ ਮਨਦੀਪ ਦੀ ਮੇਰੇ ਮਿੱਤਰੋ। ਵੀ ਮੁੰਡੇ ਅੱਜ ਦੇ ਟਾਈਮ ਦੇ ਚੋਟੀ ਦੇ ਰੇਡਰ ਹੈ, ਸਿਰੇ ਦੇ ਰੇਡਰ ਹੈ, ਟੌਪ ਦੇ ਧਾਵੀਆਂ ਦੇ ਵਿੱਚ ਨਾਂ ਆਉਂਦਾ। ਇਹ ਹੈ ਬੱਲਰਾਂ ਵਾਲਾ ਮਨਦੀਪ, ਮੁੰਡਾ ਉੱਠਿਆ ਤੂਫਾਨ ਬਣ ਕੇ ਮੇਰੇ ਮਿੱਤਰੋ। ਜਖੇਪਲ ਵਾਲਾ ਮੀਣਾ ਕਰਦਾ ਕੋਸ਼ਿਸ਼, ਖੱਜਲ ਬਾਹਲਾ ਕਰਦਾ ਰੇਡਰਾਂ ਨੂੰ, ਨੌਜਵਾਨ ਤਗੜੇ ਨੰਬਰ ਦਾ ਵਾਧਾ ਕਰਦਾ ਹੋਇਆ। ਅਗਲੀ ਕਬੱਡੀ ਕਹਿੰਦੇ ਘੋੜਾ ਪਾ ਰਿਹਾ, ਗੁਰੂ ਸਰੀਆ ਘੋੜਾ ਕਬੱਡੀ ਪਾ ਰਿਹਾ। ਉਰਲੀ ਕੰਨੀ ਤੇ ਕਹਿੰਦੇ ਜੰਗੀ ਵਾਲੇ ਵਾਲਾ ਗੁਰਪ੍ਰੀਤ ਲੱਗਿਆ ਹੋਇਆ, ਪਰਲੀ ਕੰਨੀ ਤੇ ਗੁਰਪ੍ਰੀਤ ਹੈ। ਮਿੰਟੂ ਦਾ ਜੱਫਾ ਕਹਿੰਦੇ ਗੁਰਦੀਪ ਸਿੱਧੂ ਵੱਲੋਂ ਪੰਜ ਸੌ ਦਾ ਹੋਣਾ। ਆਓ ਸਾਹਮਣੇ ਖੇਡ ਮੈਦਾਨ ਦੇ ਵਿੱਚ ਡਿੱਗਦੀ ਢੈਂਦੀ ਜੀ ਜੀ ਕਹਿੰਦੀ, ਆਓ ਚੰਨਾ ਤੇਰੀ ਹੂਰ ਨਾ ਮਾਰ ਜ਼ਾਲਮਾਂ ਵੇ ਪੇਕੇ ਤੱਤੜੀ ਦੇ ਦੂਰ, ਪੇਕੇ ਤੱਤੜੀ ਦੇ ਦੂਰ। ਘੋੜਾ ਤਕੜੇ ਨੰਬਰ ਦਾ ਵਾਧਾ ਕਰ ਗਿਆ। ਅਗਲੀ ਰੇਡ ਘਰਾਚੋਂ ਵਾਲਾ ਫੇਰ।
ਘਰਾਚੋ ਵਾਲਾ, ਘਰਾਚੋ ਵਾਲਾ ਤਿਆਰ ਹੈ ਇੱਕ ਕਿੰਨੀ ਤੇ ਕਹਿੰਦੇ ਗੁਰੂਸਰ ਪਿੰਡ ਹੈ ਸੁੱਖੇ ਦਾ, ਬਾਗੀ ਦੇ ਮੇਲੇ ਤੇ ਵੀ ਬਹੁਤ ਤਗੜੇ ਕਹਿੰਦੇ ਜੱਫੇ ਲਾਏ ਹੈ। ਇੱਕ ਕਿੰਨੀ ਤੇ ਜਖੇਪਲ ਪਿੰਡ ਦਾ ਮੇਲਾ ਲੱਗਿਆ ਹੋਇਆ ਹੈ। ਘਰਾਚੋ ਵਾਲਾ ਕਹਿੰਦੇ ਸਾਲ ਐਨ ਮੇਰੇ ਮਿੱਤਰੋ ਤੂਤੀ ਬੋਲਦੀ ਹੈ ਮੁੰਡੇ ਦੀ, ਤੂਤੀ ਬੋਲਦੀ ਹੈ ਪੰਜਾਬ ਦੇ ਕੱਪਾਂ ਦੇ ਉੱਪਰ। ਲਓ ਘਰਾਚੋ ਵਾਲਾ ਸੰਟੀ ਲੈ ਕੇ ਪੁਆਇੰਟ ਵਾਪਸ ਆ ਗਿਆ। ਅਗਲੀ ਕਬੱਡੀ ਬੁਲਟ ਫੇਰ ਪਾਉਣ ਦੇ ਲਈ ਵਾਧਾ ਹੋਇਆ। ਕਦੇ ਖੀਰੇ ਵਾਲੇ ਦੇ ਬੁਲਟ ਦੇ ਚਰਚੇ ਹੈ, ਆਹ ਖਿਡਾਰੀ ਵੀ ਕਹਿੰਦੇ ਆ ਸਾਲ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ ਵੀ ਬੁਲਟ ਵੀ ਸਿਰੇ ਦੀਆਂ ਕਬੱਡੀਆਂ ਪਾਉਂਦਾ। ਲਓ ਅਗਲੀ ਕਹਿੰਦੇ ਕਬੱਡੀ ਤੇ ਕੁਲਵਿੰਦਰ ਕੁਲਵਿੰਦਰ ਕੋਸ਼ਿਸ਼ ਕਰ ਰਿਹਾ, ਪਰ ਬੁਲਟ ਲੈ ਕੇ ਨੰਬਰ ਵਾਪਸ ਆ ਗਿਆ। ਭਾਵ ਬੱਲਣ ਵਾਲਿਆ ਮਨਦੀਪ ਸਿੰਘ ਅਗਲੀ ਰੇਡ ਪਾਉਣ ਦੇ ਲਈ ਫੇਰ ਵਾਧਾ ਹੋਇਆ।
ਲਓ ਬੱਲਰਾਂ ਵਾਲਾ, ਬੱਲਰਾਂ ਵਾਲਾ ਮਨਦੀਪ, ਇਹ ਗਗਨ ਦਾ ਪੇਂਡੂ ਹੈ, ਕਬੱਡੀ ਪਾਉਣ ਲਈ ਕਹਿੰਦੇ ਤਿਆਰ ਬਰ ਤਿਆਰ ਹੈ। ਮੈਂ ਬੇਨਤੀ ਕਰਦਾ ਬਾਈ, ਆਓ ਜੀ ਭਾਈ ਰੂਪਾ ਤੇ ਹਰਖੋਵਾਲ, ਇਹ ਮੈਚ ਕਹਿੰਦੇ ਖੇਡਿਆ ਜਾਣਾ ਹੈ। ਭਾਈ ਰੂਪਾ ਤੇ ਹਰਖੋਵਾਲ ਦਾ ਕਹਿੰਦੇ ਲਾਸਟ ਕੁਆਟਰ ਖੇਡਿਆ ਜਾਣਾ। ਟੀਮਾਂ ਆਉਣਗੀਆਂ ਜਲਦੀ ਦੇ ਨਾਲ। ਆਓ ਮਨਦੀਪ ਬੱਲਰਾਂ ਵਾਲਾ ਜੱਫਾ ਖਾ ਬੈਠਾ, ਹੁਣ ਕਹਿ ਸਕਦੇ ਆ ਮਨਦੀਪ ਬੱਲਰਾਂ ਵਾਲਾ ਜੱਫਾ ਖਾ ਬੈਠਾ ਹੈ। ਖੇਡ ਮੈਦਾਨ ਦੇ ਵਿੱਚ ਨੌਜਵਾਨ ਲਾ ਤਕੜਾ ਜੱਫਾ, ਨੰਬਰ ਦਾ ਵਾਧਾ ਕਰਦਾ ਹੋਇਆ ਹੈ। ਬਹੁਤ ਬਹੁਤ ਧੰਨਵਾਦ ਹੈ। ਔਰ ਦੋ ਹਜ਼ਾਰ ਸਤਾਈ ਦੇ ਪੰਨੇ ਖੁੱਲਣਗੇ, ਵੱਡੇ ਸਹਿਯੋਗ ਭਰਾਵਾਂ ਦੇ ਜਿਨ੍ਹਾਂ ਨੇ ਕਰਨੇ ਹੈ। ਗਿਆਰਾਂ ਹਜ਼ਾਰ ਦਾ ਸੁਖਵਿੰਦਰ ਸਿੰਘ ਜੀ ਸਿੱਧੂ ਵੱਲੋਂ ਗਿਆਰਾਂ ਹਜ਼ਾਰ ਦਾ ਸਹਿਯੋਗ ਕੀਤਾ ਜਾਣਾ ਹੈ। ਬਹੁਤ ਬਹੁਤ ਧੰਨਵਾਦ। ਬਾਰਾਂ ਹਜ਼ਾਰ ਸੁਖਵੀਰ ਸਿੰਘ ਜੀ ਧਾਲੀਵਾਲ ਐਲਾਨ ਕਰਾਉਂਦੇ ਆ ਤੇ ਨਾਲ ਕਹਿੰਦੇ ਵੀਰਾ ਸਿੰਘ ਜੀ ਸਵਰਗਵਾਸੀ, ਉਹਨਾਂ ਦੀ ਯਾਦ ਦੇ ਵਿੱਚ ਪਰਿਵਾਰ ਵੱਲੋਂ ਬਾਰਾਂ ਹਜ਼ਾਰ ਦਿੱਤਾ ਜਾਣਾ ਹੈ। ਮਿਸਤਰੀ ਸੁਲੱਖਣ ਸਿੰਘ ਜੀ ਭਾਈ ਰੂਪਾ, ਉਹਨਾਂ ਵੱਲੋਂ ਇਕੱਤੀ ਸੌ ਦਿੱਤਾ ਜਾਣਾ ਹੈ। ਸ਼ਹੀਦ ਜਸ਼ਨਦੀਪ ਸਿੰਘ ਜੀ ਔਰ ਸਾਡੇ ਕਲੱਬ ਨੈਣੇਵਾਲ ਦੇ ਉਹਨਾਂ ਵੱਲੋਂ ਇਕਤਾਲੀ ਸੌ। ਓਪਨ ਦਾ ਪਹਿਲਾ ਪ੍ਰਾਈਜ਼ ਵੀਰ ਸਿੰਘ ਜੀ ਇਟਲੀ ਵੱਲੋਂ ਪੈਂਹਠ ਹਜ਼ਾਰ ਦਿੱਤਾ ਜਾਣਾ ਹੈ ਤੇ ਕਰਤਾਰ ਸਿੰਘ ਜੀ ਮਾਨ ਉਹਨਾਂ ਨੇ ਮੋਹਣੇ ਦਾ ਸਨਮਾਨ ਇੱਕੀ ਹਜ਼ਾਰ ਤੇ ਪਲੱਸ ਕੱਪ ਦੇ ਨਾਲ ਕਰਨਾ ਹੈ। ਇਹ ਦੋ ਹਜ਼ਾਰ ਸਤਾਈ ਦੇ ਵਿੱਚ ਵੇਰਵਾ ਹੋਰ ਵੱਧ ਜਾਣਾ ਸਾਹਮਣੇ।
ਆਓ ਮੇਰੇ ਮਿੱਤਰੋ ਕਹਿੰਦੇ ਜਖੇਪਲ ਵਾਲਾ, ਜਖੇਪਲ ਵਾਲਾ, ਜਖੇਪਲ ਵਾਲਾ, ਪਰ ਸੰਟੀ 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 ਇਹ ਵੀ ਵੱਢ ਖਾਣਾ ਜਾਫੀ ਹੈ।
ਕਬੱਡੀ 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 ਕਬੱਡੀ। ਉਹ ਮੀਣੇ ਦਾ ਜੱਫਾ ਕਿੱਦਾਂ ਲੱਗਿਆ ਫਿਰ?
ਐਨ ਮੁੰਡੇ ਨੇ ਸਿਰਾ ਕਰਵਾਇਆ, ਕੋਈ ਮੁੱਲ ਨਹੀਂ ਪੈਂਦਾ ਕਾਰ ਤੋਂ ਚੱਲੇ ਦਾ, ਲੱਖ ਲੱਖ ਦੀ ਕੌਡੀ ਜੱਫਾ ਕੱਲੇ ਕੱਲੇ ਦਾ। ਅਗਲੀ ਕਬੱਡੀ ਫੇਰ ਬੁਲਟ ਦੀ ਹੈ।
ਲਓ ਬੁਲਟ, ਬੁਲਟ ਖੀਰਾ ਵਾਲੀਏ ਬੁਲਟ ਨੂੰ ਲੋਕੀ ਦੁੱਗ ਦੁੱਗ ਕਹਿੰਦੇ, ਮਿੱਤਰਾਂ ਦੇ ਕੱਪ ਤੇ ਕੋੜੇ ਵੇਖ ਲਲਕਰੇ ਪੈਂਦੇ, ਵੇਖ ਲਲਕਰੇ ਪੈਂਦੇ। ਅੱਜ ਛੰਨਾ ਦੇ
ਦੇਖ ਲਲਕਰੇ ਪੈਂਦੇ, ਅੱਜ ਛੰਨਾ ਦਾ ਕਬੱਡੀ ਕੱਪ ਹੈ। ਦੁਨੀਆ ਨਾ ਸਸ ਕਰ ਉੱਠੀ ਹੈ ਵੀ ਇਸ ਸਾਲ ਤੇ ਕਹਿੰਦੇ ਟੌਪ ਟੌਪ ਦੇ ਬੁਲਾ ਲਏ ਹੈ। ਬੱਲੇ ਵਾਲਾ ਮਨਦੀਪ ਸਿੰਘ ਅਗਲੀ ਰੇਡ ਪਾਉਣ ਦੇ ਲਈ ਹਿੰਦੇ ਦੇ ਦਰਮਿਆਨ ਤਿਆਰ ਪਰ ਤਿਆਰ ਹੈ। ਔਰ ਸੁੱਖਾ ਗੁਰੂਸਰੀ ਹੈ, ਨਾਲ ਮੀਣਾ ਜਖੇਪਲ ਵਾਲਾ। ਅਗਲੀ ਰੇਡ ਬੱਲਣਾ ਵਾਲੇ ਮਨਦੀਪ ਸਿੰਘ ਦੀ ਹੈ। ਐਨ ਮੁੰਡਾ ਸਾਲ ਟੌਪ ਦੀਆਂ ਕਬੱਡੀਆਂ ਪਾ ਰਿਹਾ ਹੈ। ਚਾਰ ਜਾਫੀ ਤਿਆਰ, ਕੱਲੇ ਕੱਲੇ ਗੱਭਰੂ ਤੇ ਰੋਹ ਪੂਰਾ ਚੜਿਆ। ਕੌਣ ਜਾਊ ਭੱਜ, ਕੌਣ ਜਾਊ ਫੜਿਆ। ਲੱਖ ਲੱਖ ਦੀ ਕੌਡੀ ਅੱਜ ਪਾਊ ਕੱਲਾ ਕੱਲਾ ਮਿੱਤਰੋ। ਜਿਹੜੇ ਜਿਹੜੇ ਜਾਫੀ ਨੇ ਲਾਤਾ ਜੱਫਾ, ਹੋ ਜੂ ਉਹਨਾਂ ਦੀ ਬੱਲੇ ਬੱਲੇ ਮਿੱਤਰੋ, ਹੋ ਜੂ ਉਹਨਾਂ ਦੀ ਬੱਲੇ ਬੱਲੇ ਮਿੱਤਰੋ।
ਹੋ ਜੂ ਉਹਨਾਂ ਦੀ ਬੱਲੇ ਬੱਲੇ ਮਿੱਤਰੋ, ਹੋ ਜੂ ਉਹਨਾਂ ਦੀ ਬੱਲੇ ਬੱਲੇ ਮਿੱਤਰੋ। ਲਓ ਘੋੜਾ ਆ ਗਿਆ, ਕਦੇ ਰਮਦਾਸ ਵਾਲੇ ਦੇ ਚਰਚੇ ਹੈ।
ਲੈ ਵੀ ਕਾਲਿਆ, ਉਧਰ ਸਾਡੇ ਵੱਡੇ ਐਲਾਨ ਕਰਾ ਰਿਹਾ ਭਰਾ, ਉਧਰ ਮਨਪ੍ਰੀਤ ਸਿੰਘ ਜੀ ਇੰਗਲੈਂਡ, ਜੱਜਾ ਕੈਨੇਡਾ, ਪਰਮਜੀਤ ਸਿੰਘ ਜੀ, ਚਰਨਜੀਤ ਸਿੰਘ ਕੈਨੇਡਾ, ਨਾਲ ਜਿੰਦਰੀ ਨਿਊਜ਼ੀਲੈਂਡ, ਸੁੱਖੀ ਤੇ ਸੱਤੋ ਰਾਜੂ ਇਟਲੀ ਬਾਈ ਹੁਣੀ ਕਹਿੰਦੇ ਆ ਵੀ ਮੀਣਾ ਜਿਹੜੇ ਵੀ ਕਬੱਡੀ ਟੂਰਨਾਮੈਂਟ ਤੇ ਕਹੇਗਾ ਮੋਟਰਸਾਈਕਲ ਦੇ ਕੇ ਵੱਡਾ ਮਾਨ ਸਨਮਾਨ ਹੋਏਗਾ, ਮੋਟਰਸਾਈਕਲ ਦੇ ਨਾਲ ਵੱਡਾ ਮਾਨ ਸਨਮਾਨ ਹੋਵੇਗਾ। ਇਹ ਮੀਣਾ ਤੇਰੇ ਲਈ ਮੁਬਾਰਕ ਹੈ, ਇਹ ਤੈਨੂੰ ਨਹੀਂ, ਇਹ ਤੇਰੀ ਖੇਡ ਨੂੰ ਸਨਮਾਨ ਹੋਣਾ, ਇਹ ਤੇਰੇ ਜੱਫਿਆਂ ਨੂੰ ਸਨਮਾਨ ਹੋਣਾ। ਬੱਲਣ ਵਾਲੇ ਦੀ ਕਬੱਡੀ ਤੇ ਕਾਲੇ
ਲਓ ਬੱਲਰਾਂ ਵਾਲਾ, ਬੱਲਰਾਂ ਵਾਲਾ ਅੱਜ ਰੁਕਣ ਦੇ ਮੂਡ ਚ ਨਹੀਂ, ਦਬਾਬੀਆਂ ਦੇ ਕਹਿਣ ਵਾਂਗੂ ਮੁੰਡਾ ਅੱਜ ਭਾਜੀ ਬੇਰਿਆ ਫਿਰਦਾ, ਭਾਜੀ ਵੇਰਿਆ ਫਿਰਦਾ। ਮਾਲਵੇ ਦੇ ਵਿੱਚ ਬਾਈ ਬਾਈ ਆਖਿਆ ਜਾਂਦਾ ਖੇਡ ਮੈਦਾਨ ਦੇ ਵਿੱਚ। ਉਹ ਬੁਲਟ ਕਬੱਡੀ ਪਾ ਰਿਹਾ ਗੁਰੂ ਸਰੀਆ, ਗੁਰੂ ਸਰੀਆ ਬੁਲਟ ਕਬੱਡੀ ਪਾ ਰਿਹਾ। ਗੁੰਦਮਾ ਸ਼ਰੀਰ, ਮੁੱਛ ਫੁੱਟ ਗੱਭਰੂ, ਪਾ ਪਾ ਕੇ ਰੇਡਾ ਮੇਲਾ ਲੈਂਦਾ ਲੁੱਟ ਗੱਭਰੂ।
ਲੁੱਟ ਗੱਭਰੂ, ਲੁੱਟ ਗੱਭਰੂ। ਉਧਰ ਸੋਹਣਾ ਸੁਨੱਖਾ ਕਬੱਡੀ ਨੂੰ ਪਿਆਰ ਕਰਦਾ ਜੱਜਾ ਬਾਈ ਵੀ ਚੇਚੇ ਤੌਰ ਤੇ ਪੁੱਜਿਆ ਹੋਇਆ ਹੈ। ਜੱਜੇ ਬਾਈ ਦਾ ਧੰਨਵਾਦ ਹੈ। ਦੁੱਲੇ ਵਾਲੀ ਪੱਕੇ ਤੌਰ ਤੇ ਕੈਨੇਡਾ ਰਹਿਣ ਵਿਛੇਰੇ ਹੈ, ਪਰ ਕਬੱਡੀ ਦਾ ਸ਼ਦਾਈ ਹੈ। ਸੰਟੀ ਘਰਾਚੋ ਵਾਲਾ ਹੈ। ਲਿਸ਼ਕ ਦੇ ਪਿੰਡੇ ਪੈਣ ਪੱਟਾਂ 'ਚ ਘੁੱਗੀਆਂ, ਇਹ ਸਾਨਾਂ ਵਾਲੇ ਭੇੜ ਵਿੱਚ ਤਾਕਤਾਂ ਨੇ ਗੁੱਝੀਆਂ। ਸੰਟੀ ਘਰਾਚੋ ਦੀ ਕਬੱਡੀ ਹੈ। ਚਾਰ ਜਾਫੀ ਤਿਆਰ, ਜਖੇਪਲ ਦਾ ਮੀਣਾ ਫੇਰ ਟਰਾਈ ਕਰਦਾ, ਪਰ ਜਖੇਪਲ ਵਾਲਿਆ ਇਹਦੇ ਵਿੱਚ ਵੀ ਅੱਗ ਬੜੀ ਹੈ, ਇਹਦੇ ਵਿੱਚ ਵੀ ਅੱਗ ਬਾਹਲੀ ਹੈ। ਘਰਾਚੋ ਵਾਲਾ ਸੰਟੀ ਐਨ ਸਿਰੇ ਸਿਰੇ ਦੀਆਂ ਰੇਡਾਂ ਪਾ ਜਾਂਦਾ ਹੈ, ਸਿਰੇ ਸਿਰੇ ਦੀਆਂ ਰੇਡਾਂ ਪਾ ਕੇ ਦੁਨੀਆ ਨਚਾ ਜਾਂਦਾ। ਅਗਲੀ ਕਬੱਡੀ ਬੁਲਟ ਦੀ ਕਾਲਿਆ,
ਏ ਸਪੀਡ ਬੜੀ ਹੈ, ਬੁਲਟ ਤਾਂ ਬੁਲਟ ਹੀ ਹੈ, ਗੁਰੂ ਸਰੀਆ ਇਹ ਗੁਰੂ ਸਰੀਆ ਦੁੱਗ ਦੁੱਗ ਕਰਾਉਂਦਾ, ਦੁੱਗ ਦੁੱਗ ਕਰਾਉਂਦਾ। ਤਗੜਾ ਨੰਬਰ ਜੋੜਦਾ ਹੋਇਆ ਆਪਣੀ ਟੀਮ ਦੇ ਲਈ। ਪਹਿਲਾ ਸੈਮੀ ਜਿਹੜਾ ਖੇਡਿਆ ਜਾਣਾ ਬਾਈ ਉੱਗੋ ਕੇ ਤੇ ਝਾੜੋਂ ਦਾ ਪਹਿਲਾ ਸੈਮੀਫਾਈਨਲ ਮੈਚ ਹੈ। ਇਹ ਟੀਮਾਂ ਆ ਜਾਣ। ਉੱਗੋ ਕੇ ਤੇ ਝਾੜੋਂ ਦਾ ਪਹਿਲਾ ਸੈਮੀ, ਜੰਗੀਆਣੇ ਦਾ ਸੌਰੀ ਜੇਤੂ ਦਾ ਮੈਚ ਭਾਈ ਰੂਪਾ ਤੇ ਹਰਖੋਵਾਲ ਦੇ ਵਿੱਚੋਂ ਜੇਤੂ ਦੇ ਨਾਲ ਖੇਡਿਆ ਜਾਣਾ ਹੈ। ਇਹ ਟੀਮਾਂ ਰੈਡੀ ਰਹਿਣ। ਆਓ ਮਨਦੀਪ ਬੱਲਰਾਂ ਵਾਲਾ ਤਕੜੇ ਨੰਬਰ ਦਾ ਵਾਧਾ ਕਰਦਾ ਹੋਇਆ ਆਪਣੀ ਟੀਮ ਦੇ ਲਈ।
ਐਨ ਤਕੜੇ ਨੰਬਰ ਦਾ ਵਾਅਦਾ ਕਰਦਾ ਹੋਇਆ ਹੈ। ਆਹ ਖਿਡਾਰੀ ਦੇ ਸਰੀਰ 'ਚ ਵੀ ਕਰੰਟ ਬੜਾ ਹੈ। ਗੁਰਪ੍ਰੀਤ ਜੰਗੀਆਣੇ ਦਾ ਨਾਲ ਕਹਿੰਦੇ ਗਿੱਲਾਂ ਦਾ ਪੁੱਤਰ ਜੰਗੀਆਣੀ ਕੁਲਵਿੰਦਰ। ਪਰ ਮੇਰੇ ਮਿੱਤਰੋ ਜਾਫੀ ਨੇ ਪੂਰੀ ਟਰਾਈ ਕੀਤੀ ਹੈ, ਪਰ ਘੋੜਾ ਇਸ ਵੇਲੇ ਕਹਿੰਦੇ ਰੁਕਣ ਦੇ ਮੂਡ ਵਿੱਚ ਨਹੀਂ ਹੈ, ਰੁਕਣ ਦੇ ਮੂਡ ਵਿੱਚ ਨਹੀਂ ਹੈ। ਅਗਲੀ ਕਬੱਡੀ ਕਹਿੰਦੇ ਫੇਰ ਘਰਾਚੋ ਵਾਲਾ ਤੁਰ ਪਿਆ।
ਲਓ ਘਰਾਚੋਂ ਵਾਲਾ ਤੁਰ ਪਿਆ, ਘਰਾਚੋਂ ਵਾਲਾ ਤੁਰ ਪਿਆ ਪਾੜੇ ਤੋਂ। ਲੈ ਵੀ ਜਖੇਪਲ ਵਾਲਿਆ, ਲਾ ਤਗੜਾ ਜੱਫਾ, ਪਤਾ ਲੱਗੇ ਵੀ ਮੀਣਾ ਪੁੱਜਾ ਹੋਇਆ ਹੈ। ਅੱਜ ਕਹਿੰਦੇ ਮੀਣਾ ਪੁੱਜਾ ਹੋਇਆ ਹੈ। ਜਖੇਪਲ ਸੰਗਰੂਰ ਦੀ ਧਰਤੀ ਹੈ, ਘਰਾਚੋਂ ਸੰਗਰੂਰ ਦੀ ਧਰਤੀ ਹੈ। ਅੱਜ ਜ਼ਿਲ੍ਹੇ ਬਰਨਾਲੇ ਦੇ ਵਿੱਚ ਰੌਣਕ ਹੈ। ਲੈ ਵੀ ਮੀਣਿਆ, ਕਹਿ ਗੁਰੂ ਸੁਰੀਏ ਸੁੱਖੇ ਨੂੰ ਜੱਫਾ ਲਾਉਣਾ ਪੈਣਾ ਹੈ। ਪਰ ਘਰਾਚੋਂ ਵਾਲਾ ਸੈਂਟੀ, ਘਰਾਚੋਂ ਵਾਲਾ ਸੈਂਟੀ ਤਗੜਾ ਨੰਬਰ ਕਹਿੰਦੇ ਜੋੜਦਾ ਹੋਇਆ ਹੈ ਆਪਣੀ ਟੀਮ ਦੇ ਲਈ ਮੇਰੇ ਮਿੱਤਰੋ, ਕਿ ਗੱਭਰੂ ਦੀ ਰੇਡ ਵਿੱਚ ਨਖਰਾ ਏ ਅੱਤ ਦਾ, ਅੱਖਾਂ ਵਿੱਚ ਝਲਕੇ ਸ਼ੈਤਾਨੀ ਮਿੱਤਰੋ। ਉਹ ਸੈਂਟੀ ਦਾ ਰਿਕਾਰਡ ਹੁਣ ਨਵੇਂ ਹੀ ਬਣਾਉਂਦਾ, ਇਸ ਲਈ ਦੁਨੀਆ ਦੀਵਾਨੀ ਮਿੱਤਰੋ, ਇਸ ਲਈ ਦੁਨੀਆ ਦੀਵਾਨੀ ਮਿੱਤਰੋ। ਵੱਖਰੇ ਰਿਕਾਰਡ ਬਣਨਗੇ, ਦੋ ਹਜ਼ਾਰ ਛੱਬੀ ਦੇ ਪੰਨੇ ਖੁੱਲੇ ਆ, ਵੱਖਰਾ ਇਤਿਹਾਸ ਰਚਿਆ ਜਾਣਾ ਹੈ, ਗੱਲਾਂ ਹੋਣਗੀਆਂ ਮੇਰੇ ਮਿੱਤਰੋ। ਲਓ ਬੁਲਟ, ਆਹ ਮੈਚ ਮੈਨੂੰ ਲੱਗਦਾ ਬਹੁਤ ਸੋਹਣਾ ਹੈ, ਕਦੇ ਉੱਧਰ ਜੱਫਾ ਕਦੇ ਇੱਧਰ ਜੱਫਾ ਹੈ। ਬਾਬਾ ਜੀ ਕੁੰਡੀ ਅੜੀ ਪਈ ਹੈ, ਕੁੰਡੀ ਅੜੀ ਪਈ ਹੈ।
ਐਨ ਮੇਰੇ ਮਿੱਤਰੋ ਭੂਕਣੇ ਚੱਠਿਆਨੀ ਫਸੀ ਪਈ ਹੈ, ਭੂਕਣੇ ਚੱਠਿਆਨੀ ਫਸੀ ਪਈ ਹੈ। ਬੱਲਰ ਵਾਲਾ ਮਨਦੀਪ ਸਿੰਘ ਅਗਲੀ ਰੇਡ ਪਾਉਣ ਦੇ ਲਈ ਤਿਆਰ। ਕੋ ਸਾਹਿਬ ਬਾਈ ਬਣਿਆ ਇਦਾਂ ਨਾ ਠੰਡੇ ਕਰੀਏ ਪਲੇਅਰਾਂ ਨੂੰ, ਮੈਚ ਬਹੁਤ ਤਗੜਾ। ਬੱਲਰਾਂ ਵਾਲਾ ਮਨਦੀਪ ਸਿੰਘ ਰੇਡ ਪਾਉਣ ਦੇ ਲਈ ਵੱਧ ਗਿਆ। ਚਾਰ ਜੱਫੀ ਤਿਆਰ, ਚੌਂ ਦੇ ਵਿੱਚੋਂ ਕੌਣ ਲਾਵੇਗਾ ਜੱਫਾ? ਕਹਿੰਦੇ ਗੁਰੂ ਸਰੀਆ ਸੁੱਖਾ, ਗੁਰੂ ਸਰੀਆ ਸੁੱਖਾ, ਪਰ ਬੱਲਰ ਵਾਲਾ ਮਨਦੀਪ ਇੱਕ ਹੋਰ ਨੰਬਰ ਜੰਗੀਆਣੇ ਦੇ ਖਾਤੇ 'ਚ ਜੋੜ ਗਿਆ ਹੈ। ਹਰਖੋਵਾਲ ਤੇ ਨਾਲ ਜਿਹੜੀ ਭਾਈ ਰੂਪਾ।
ਉਹ ਮੈਚ ਵੀ ਚੋਟੀ ਦਾ ਖੇਡਿਆ ਜਾਣਾ, ਜਿੱਤਾਂ ਹਾਰਾਂ ਦੇ ਫੈਸਲੇ ਮੇਰੇ ਮਿੱਤਰੋ। ਘੋੜਾ।
ਮੈਚ ਸਮਾਪਾ ਕਰੋ ਜੀ।